ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ, ਜ਼ਿਲ੍ਹਾ ਯੂਥ ਪ੍ਰਧਾਨ, ਫਤਿਹਗੜ੍ਹ ਸਾਹਿਬ। ਅੱਜ ਸਾਡੇ ਜ਼ਿਲ੍ਹੇ ਦੀ ਜਨਰਲ ਬਾਡੀ ਦੀ ਮੀਟਿੰਗ ਸੀਗੀ, ਜਿਸ ਦੇ ਵਿੱਚ ਸਾਡੇ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਜਥੇਬੰਦੀ ਦਾ ਵਿਸਤਾਰ ਕੀਤਾ ਗਿਆ ਹੈ, ਜਿਹਦੇ ਵਿੱਚ ਸਰਦਾਰ ਸ਼ਿੰਗਾਰਾ ਸਿੰਘ ਬਡਲਾ ਨੂੰ ਜ਼ਿਲ੍ਹਾ ਪ੍ਰਧਾਨ, ਸਰਦਾਰ ਧਰਮ ਸਿੰਘ ਜੀ ਕਲੌੜ ਨੂੰ ਸੀਨੀਅਰ ਮੀਤ ਪ੍ਰਧਾਨ, ਸਰਦਾਰ ਜੋਗਿੰਦਰ ਸਿੰਘ ਸੈਂਪਲਾ ਨੂੰ ਸੀਨੀਅਰ ਮੀਤ ਪ੍ਰਧਾਨ ਤੇ ਇਸ ਤੋਂ ਇਲਾਵਾ ਤਿੰਨ ਜ਼ਿਲ੍ਹਾ ਸਰਪ੍ਰਸਤ, ਪੰਜ ਜਨਰਲ ਸਕੱਤਰ, 11 ਜਥੇਬੰਦਕ ਸਕੱਤਰ, ਇਸ ਤਰ੍ਹਾਂ ਨਹੀਂ, ਸੱਤ ਜਥੇਬੰਦਕ ਸਕੱਤਰ, ਇਸ ਤਰ੍ਹਾਂ ਲਾ ਕੇ ਅਹੁਦੇਦਾਰ ਦਰਜਾ ਬਦਰਜਾ ਅਹੁਦੇ ਦਿੱਤੇ ਗਏ ਹਨ। ਤੇ ਇਸ ਤੋਂ ਬਾਅਦ ਅੱਜ ਹੀ ਨਾਲ ਦੇ ਨਾਲ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਵਰਿੰਦਰ ਸਿੰਘ ਹਰੀਪੁਰ ਨੂੰ ਸੀਨੀਅਰ ਮੀਤ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਹਰਨਾ ਨੂੰ ਲਾਇਆ ਗਿਆ ਹੈ। ਨਾਲ ਹੀ ਥੋੜ੍ਹੇ ਹੀ ਦਿਨਾਂ ਵਿੱਚ ਯੂਥ ਵਿੰਗ ਦਾ ਢਾਂਚਾ ਜਿਹੜਾ ਦੀ ਨਿਯੁਕਤੀਆਂ ਆਉਣ ਵਾਲੇ ਦਿਨਾਂ ਵਿੱਚ ਘੱਟੋ ਘੱਟ 10 ਦਿਨਾਂ ਦੇ ਵਿੱਚ ਅਸੀਂ ਸਾਰੀਆਂ ਮੁਕੰਮਲ ਕਰ ਲਵਾਂਗੇ ਤੇ ਆਪਣੀ ਪਾਰਟੀ ਨੂੰ ਹੋਰ ਮਜ਼ਬੂਤ ਤੇ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਦਿਓ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਹੋਈ ਹੈ, ਉਹ 23 ਤਰੀਕ ਨੂੰ ਸੈਂਟਰ ਦੀ ਜਿਹੜੀ ਹਾਈ ਕਮਾਂਡ ਹੈ ਉਹਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਨਵੇਂ ਸਿਰੇ ਜ਼ਿਲ੍ਹੇ ਦੀ ਜਿਹੜੀ 21 ਮੈਂਬਰੀ ਕਮੇਟੀ ਬਣਾਉਣੀ ਹੈ, ਉਹ ਨਵੇਂ ਸਿਰੇ ਅੱਜ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਦਾਸ ਜ਼ਿਲ੍ਹਾ ਪ੍ਰਧਾਨ ਤੇ ਸਰਦਾਰ ਜੋਗਿੰਦਰ ਸਿੰਘ ਸੈਂਪਲਾ ਮੀਤ ਪ੍ਰਧਾਨ ਹੈ, ਇੱਕ ਸਰਪ੍ਰਸਤ ਹੈ, ਉਹ ਸੀਨੀਅਰ ਮੀਤ ਪ੍ਰਧਾਨ ਨੇ ਤੇ ਮੀਤ ਪ੍ਰਧਾਨ, ਜਨਰਲ ਸਕੱਤਰ, ਜਿੰਨੇ ਜਿੰਨੇ ਵੀ ਯਾਨੀ ਪਾਰਟੀ ਨੇ ਹਦਾਇਤ ਕਰੀ ਤੀ ਉਹ ਲਾ ਕੇ ਅਸੀਂ ਸਾਰੇ ਅਹੁਦੇ ਜਿਹੜੇ ਉਹ ਭਰੇ ਨੇ। ਸਾਨੂੰ ਪਰਫਾਰਮਾ ਆਇਆ ਇੱਕ, ਉਹ ਭਰਨ ਖਾਤਰ ਉਹ ਪਰਫਾਰਮੇ ਦੇ ਉੱਪਰ ਅਸੀਂ ਭਰੇ ਹਾਂ। ਕੁਝ ਹਲਕਾ ਸਕੱਤਰ ਵੀ ਲਾਏ ਨੇ ਤਿੰਨਾਂ ਹਲਕਿਆਂ ਦੇ ਵਿੱਚ, ਹਲਕਾ ਇੰਚਾਰਜ ਤੇ ਕਿਸਾਨ ਵਿੰਗ ਦਾ ਪ੍ਰਧਾਨ ਲਾਇਆ ਵਰਿੰਦਰ ਸਿੰਘ ਹਰਨਾ ਪਿੰਡ ਹੈ।
ਵਰਿੰਦਰ ਹਰੀਪੁਰ।
ਹਰੀਪੁਰ, ਹਰੀਪੁਰ ਇੱਕ ਤਰਲੋਚਨ ਸਿੰਘ ਹੈ ਹਰਨਾ, ਉਹਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ।
ਤਰਲੋਚਨ ਹਰਨਾ।
ਅੱਜ ਇਹਨਾਂ ਨਿਯੁਕਤੀਆਂ ਹੋਈਆਂ। ਇੱਕ ਦੋ ਦਿਨਾਂ ਦੇ ਵਿੱਚ ਯੂਥ ਦੀ ਮੀਟਿੰਗ ਰੱਖ ਕੇ ਅਸੀਂ ਯੂਥ ਦਾ ਵੀ ਜਿਹੜਾ ਢਾਂਚਾ ਉਹ ਨਵੇਂ ਸਿਰੇ ਸਾਰਾ ਹੀ ਤਿਆਰ ਕਰਾਂਗੇ। ਇਹ ਤਿਆਰੀ ਅੱਜ ਦੀ ਹੋਈ ਹੈ ਸਾਰੀ ਉਹ।